ਕਿ ਪਿਛਲੇ ਟਾਈਮ ਦੇ ਵਿੱਚ ਆਮ ਆਦਮੀ ਪਾਰਟੀ ਨੇ ਬਹੁਤ ਕੁਝ ਲੋਕਾਂ ਨੂੰ ਵੀ ਦਿਖਾਇਆ ਜਿਹੜਾ ਲੋਕਾਂ ਨੇ ਉਮੀਦ ਨਹੀਂ ਕੀਤੀ ਸੀ, ਜਾਂ ਜਿਵੇਂ ਦੀ ਉਹਨਾਂ ਨੇ ਕਲਪਨਾ ਕੀਤੀ ਸੀ ਉਹਦੇ ਬਿਲਕੁਲ ਉਲਟ। ਆਪਾਂ ਜਿਵੇਂ ਹੁਣ ਬਾਹਰੀ ਨੇਤਾਵਾਂ ਦੀ ਗੱਲ ਕਰੀਏ, ਅਸੀਂ ਉਹ ਵੀ ਦੇਖਿਆ, ਪਰ ਕਿਤੇ ਨਾ ਕਿਤੇ ਜਦੋਂ ਚੰਗਾ ਕਿਤੇ ਹੋਣਾ ਹੁੰਦਾ ਜਾਂ ਹੋਣ ਦੀ ਉਮੀਦ ਹੁੰਦੀ ਹੈ, ਉੱਥੇ ਕਿਤੇ ਨਾ ਕਿਤੇ ਅਸੀਂ ਦੇਖਦੇ ਨਹੀਂ ਅਤੇ ਨਾ ਸਾਡੇ ਨੇਤਾ ਵੇਖਦੇ ਆ। ਮਾਨ ਸਾਹਿਬ ਨੂੰ ਵੀ ਇੱਕ ਚੀਜ਼ ਦਿਖਾਈਏ, ਕਹਿੰਦੇ ਕਿ ਮੱਧ ਪ੍ਰਦੇਸ਼ ਹੈ ਜਿਹੜਾ, ਦੋ ਦਿਨਾਂ ਦੇ ਵਿੱਚ ਉਹਨਾਂ ਨੇ ਇਨਵੈਸਟਰ ਹੀ ਇਨਵੈਸਟਰ ਇਕੱਠੇ ਕਰ ਲਿਆ, ਛੱਬੀ ਲੱਖ ਕਰੋੜ ਦੀ ਇਨਵੈਸਟਮੈਂਟ ਕਰਨ ਨੂੰ ਕੰਪਨੀਆਂ ਤਿਆਰ ਹੋ ਗਈਆਂ ਨੇ। ਅਤੇ ਇਹੋ ਜਿਹਾ ਕੁਛ ਆਪਣੇ ਕਿਉਂ ਨਹੀਂ ਹੁੰਦਾ ਜੀ? ਆਪਣੇ ਤਾਂ ਕੋਈ ਸੰਮੇਲਨ ਤੱਕ ਨਹੀਂ ਹੁੰਦਾ, ਗੱਲ ਤੱਕ ਨਹੀਂ ਹੁੰਦੀ, ਇਨਵੈਸਟਰ ਦੇ ਆਉਣੇ 'ਤੇ ਦੂਰ ਦੀ ਗੱਲ।
ਇਹਨਾਂ ਨੂੰ ਪੁੱਛ ਲਓ ਸਾਹਿਬ, ਇਹ ਕਹਿਣਗੇ ਤਿੰਨ ਸਾਲਾਂ 'ਚ ਛਿਆਸੀ ਹਜ਼ਾਰ ਕਰੋੜ ਆਇਆ ਜੀ।
ਹੂੰ।
ਅਰੇ ਸਰ, ਉਹ ਛੱਬੀ ਲੱਖ ਕਰੋੜ ਇਕੱਠਾ ਕਰੀ ਬੈਠੇ ਨੇ ਸਾਹਿਬ।
ਬਿਲਕੁਲ।
ਜੇ ਹੁਣ ਤੁਸੀਂ ਆਖੋ ਕਿ ਨਹੀਂ ਨਹੀਂ ਇਹ ਤੇ ਐਮਓਯੂ ਸਾਈਨ ਹੋਏ ਆ, ਤੇ ਅਸੀਂ ਤੁਹਾਡੇ ਇਨਵੈਸਟਮੈਂਟ ਤੇ ਵੀ ਇਹੀ ਸਵਾਲ ਕਰਦੇ ਹੁੰਦੇ ਕਿ ਐਮਓਯੂ ਕਿੰਨੇ ਸਾਈਨ ਆ ਤੇ ਟੋਟਲ ਇਨਵੈਸਟ ਕਿੰਨਾ ਹੋਇਆ, ਕਦੇ ਉਹਦਾ ਅੰਕੜਾ ਵੀ ਨਿਖੇੜ ਕੇ ਦੇ ਦੇ ਸਰ, ਸਾਨੂੰ ਦੱਸ ਜਾ, ਨਹੀਂ ਸਾਨੂੰ ਦੱਸ ਜਾ।
ਹੂੰ। ਦੱਸ ਦਿਓ, ਬਿਲਕੁਲ। ਹੂੰ।
ਤਾਂ ਖੈਰ ਦੇਖੋ, ਇਹਦੇ 'ਚ ਨਾ ਇੱਕ ਦੋ ਚੀਜ਼ਾਂ ਜਿਹੜੀਆਂ ਨੋਟ ਕਰਨ ਵਾਲੀਆਂ ਨੇ।
ਜੀ ਜੀ।
ਮੱਧ ਪ੍ਰਦੇਸ਼ ਇਨਵੈਸਟਮੈਂਟ ਦੇ ਮਾਮਲੇ ਦੇ ਵਿੱਚ ਗੁਜਰਾਤ ਨੂੰ ਪਛਾੜ ਗਿਆ ਸਾਹਿਬ।
ਕਿਆ ਬਾਤ ਹੈ।
ਕਮਾਲ ਦੇਖੋ ਕਿ ਜਿੱਥੋਂ ਦੇ ਅਮਿਤ ਸ਼ਾਹ ਨੇ, ਜਿੱਥੋਂ ਦੇ ਨਰਿੰਦਰ ਮੋਦੀ ਨੇ, ਜਿੱਥੇ ਕਹਿ ਲਓ ਕਿ ਇਨਵੈਸਟਰਸ ਨੂੰ ਸਵਰਗ ਕਿਹਾ ਜਾਂਦਾ ਕਿ ਗੁਜਰਾਤ ਸਵਰਗ ਵਰਗਾ ਹੈ, ਮਹਾਰਾਸ਼ਟਰ ਨਿਵੇਸ਼ਕਾਂ ਵਾਸਤੇ ਸਵਰਗ ਹੈ, ਉਹਨਾਂ ਦੇ ਮੁਕਾਬਲੇ ਮੱਧ ਪ੍ਰਦੇਸ਼ ਸਰ, ਤੁਸੀਂ ਛੱਬੀ ਲੱਖ ਕਰੋੜ ਦੀ ਗੱਲ ਕੀਤੀ ਹੈ ਸਰ, ਜੇ ਇਹਨਾਂ ਦੇ ਇੱਕ ਸਾਲ 'ਚ ਚੱਲਦੇ ਇਵੈਂਟ ਸਾਰੇ ਪਾ ਲਈਏ, ਤੀਹ ਲੱਖ ਕਰੋੜ ਦੀ ਇਨਵੈਸਟਮੈਂਟ ਇਕੱਠੀ ਕੀਤੀ ਹੈ ਇਹਨਾਂ ਨੇ।
ਜਿਹਦੇ 'ਤੇ ਬਹੁਤਿਆਂ ਦੀ ਨਿਗਾਹ ਹੋਣੀ। ਹੂੰ। ਜੀ, ਨਿਵੇਸ਼ਕਾਂ ਦਾ। ਹੂੰ। ਕਿਆ ਬਾਤ, ਕਿਆ ਬਾਤ ਹੈ। ਮਤਲਬ ਵੱਧ ਜਾਂ ਘੱਟ ਦਿਖਾ ਰਹੇ ਆ, ਆਪਣੇ ਵਾਲੇ ਘੱਟ ਮਾੜਾ ਮੋਟਾ ਹੁੰਦਾ ਦਿਖਾ ਵੀ ਦਿੰਦੇ।
ਸਾਰੇ ਇਵੈਂਟ ਜਿਹੜੇ, ਹਾਂਜੀ, ਤੀਹ ਲੱਖ ਕਰੋੜ। ਮੈਂ ਤੁਹਾਨੂੰ ਇੱਕ ਦਿਨ ਕਿਹਾ ਸੀਗਾ ਨਾ ਕਿ ਇਨਵੈਸਟਮੈਂਟ ਯੂਪੀ ਦੀ ਦੇਖੋ ਸਰ, ਇਨਵੈਸਟਮੈਂਟ ਜਿਹੜੀ ਹੈ ਮੱਧ ਪ੍ਰਦੇਸ਼ ਦੀ ਦੇਖੋ ਸਰ।
ਹੂੰ। ਹੂੰ।
ਅੱਛਾ, ਇਹਦੇ ਵਿੱਚ ਹੁਣ ਤੁਸੀਂ ਦੇਖੋ ਕਿ ਹੋਰ ਛੱਡੋ, ਰਾਈਜ਼ਿੰਗ ਰਾਜਸਥਾਨ ਪ੍ਰੋਗਰਾਮ ਸੀ ਉਹਨਾਂ ਦਾ ਵੀਹ ਸੌ ਚੌਵੀ, ਪੈਂਤੀ ਲੱਖ ਕਰੋੜ ਦੀ ਇਨਵੈਸਟਮੈਂਟ ਦਾ ਉਹਨਾਂ ਦਾ ਦਾਅਵਾ ਹੈ, ਆ ਸਾਡਾ ਗੁਆਂਢੀ ਸੂਬਾ, ਠੀਕ ਹੈ ਜੀ।
ਵਾਹ। ਗੁਆਂਢੀ, ਬਿਲਕੁਲ।
ਫਿਰ ਇਸ ਤੋਂ ਇਲਾਵਾ ਯੂਪੀ ਗਲੋਬਲ ਇਨਵੈਸਟਰ ਸਮਿਟ ਜਿਹੜਾ ਵੀਹ ਸੌ ਤੇਈ ਵਾਲਾ ਸੀ ਸਰ, ਚਾਲੀ ਲੱਖ ਕਰੋੜ।
ਹੂੰ।
ਮੈਂ ਤੁਹਾਨੂੰ ਕਿਹਾ ਸੀ ਨਾ ਯੂਪੀ ਟੌਪਰ ਹੈ, ਚਾਲੀ ਲੱਖ ਕਰੋੜ ਦੀ ਇਨਵੈਸਟਮੈਂਟ ਦੇ ਉਹਨਾਂ ਦੇ ਐਮਓਯੂ ਨੇ।
ਹੂੰ। ਕਿਆ ਬਾਤ ਹੈ ਜੀ, ਆਪਣੇ ਤੇ ਨੇੜੇ ਤੇੜੇ ਨਹੀਂ ਕੀ ਦਿਖਾਈ ਜਾਣ।
ਤੇ ਮੈਂ ਤੁਹਾਨੂੰ ਕਿਹਾ ਸੀਗਾ ਨਾ ਉਸ ਦਿਨ ਠੋਕ ਕੇ ਕਿ ਸਰ ਇੱਥੇ ਸਿਰਫ ਅਸੀਂ ਫੁਕਰੀਆਂ ਛੰਡਣ ਜੋਗੇ ਆ, ਠੀਕ ਹੈ ਜੀ, ਲਾ ਕੇ ਦੋ ਦੋ ਹਾੜੇ ਜਿਵੇਂ ਸਾਡੇ ਪਿੰਡਾਂ 'ਚ ਬਾਹਰ ਆ ਜਾਂਦੇ ਆ ਨਾ, ਜਿਵੇਂ ਉਹ ਕੀੜੇ ਬਾਹਰ ਨਿਕਲ ਆਉਂਦੇ ਆ, ਤੇ ਫਿਰ ਫਿਰ ਬਾਈ ਉਹ ਗੱਲਾਂ ਜੌਨ ਡੀਅਰ ਤੋਂ ਥੱਲੇ ਤੇ ਪੈਰ ਹੀ ਨਹੀਂ ਲਾਉਂਦੇ ਉਹ।
ਹੂੰ। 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 ਕੀੜੇ ਨਿਕਲਦੇ ਹੁੰਦੇ ਆ ਪੌਣ ਚੋਂ, ਬਿਲਕੁਲ। ਹੂੰ। ਲਾਉਂਦੇ ਨਹੀਂ, ਬਿਲਕੁਲ।
ਉਹ ਸਾਡੇ 'ਚ ਮਤਲਬ ਕਿ ਆਪਣੇ ਆਪ ਨੂੰ ਵਡਿਆਈ ਜਾਣਾ, ਸਿਆਣੇ ਕਹੀ ਜਾਣਾ, ਅਸੀਂ ਬਈ ਮਤਲਬ ਕਿ ਦੁਨੀਆ ਦੇ ਵਿਲੱਖਣ ਪੈਦਾ ਹੋਏ ਆ, ਸਾਡੇ ਤੋਂ ਕੋਈ ਉੱਤੇ ਨਹੀਂ ਹੈਗਾ।
ਹੂੰ। ਜੀ।
ਅਸਲ 'ਚ ਅਸੀਂ ਸਾਰੇ ਜਿਹੜੇ ਆ ਨਾ ਵਿੱਚ ਸਾਰੇ ਹੀ ਕਹਿ ਲਈਏ, ਕਿ ਬਈ ਐਵੇਂ ਚਸਕਿਆਂ ਦੇ ਪੱਟੇ ਆ, ਅਸਲ ਗੇਮ ਜਿਹੜੀ ਹੈ ਨਾ ਅੰਕੜਿਆਂ ਤੇ ਆ ਕੇ ਠਹਿਰਦੀ ਹੈ।
ਹੂੰ ਹੂੰ। ਜੀ।
ਮੈਂ ਤੁਹਾਨੂੰ ਦਵੋਸ ਦੇ ਵਿੱਚ ਜੋ ਹੋਇਆ ਸੀਗਾ ਜਾ ਕੇ ਉੱਥੋਂ ਦੀ ਵੀ ਕਹਾਣੀ ਦੱਸੀ ਸੀਗੀ ਸਵਿਟਜ਼ਰਲੈਂਡ ਦੇ ਵਿੱਚ ਕਿ ਕਿਵੇਂ ਤੇਲੰਗਾਨਾ ਵਰਗਾ ਸੂਬਾ ਉੱਥੇ ਜਾ ਕੇ ਇਨਵੈਸਟਮੈਂਟ ਹਾਸਲ ਕਰਦਾ ਸਰ।
ਹੂੰ।
ਇੱਥੇ ਆ ਪੰਜਾਬ ਵਾਲੇ ਚੀਫ ਮਿਨਿਸਟਰ ਨੂੰ ਕਰੋ ਖਾ ਸਵਾਲ ਕਿ ਕਿੰਨੇ ਜਿਹੜੇ ਤਿੰਨ ਸਾਲਾਂ ਚ ਲਿਆ ਰਹੇ ਆ ਬਾਈ।
ਜੀ। ਹੂੰ।
ਮੈਂ ਤੁਹਾਨੂੰ ਅੱਗੇ ਕਿਹਾ ਸੀਗਾ ਕਿ ਕੋਵਿਡ ਤੋਂ ਪਹਿਲਾਂ ਦਾ ਇੱਕ ਸਾਲ ਇਸ ਤਰ੍ਹਾਂ ਦਾ ਸੀਗਾ ਕੈਪਟਨ ਸਰਕਾਰ 'ਚ ਕਿ ਇੱਕੋ ਸਾਲ 'ਚ ਚਾਲੀ ਹਜ਼ਾਰ ਕਰੋੜ ਤੋਂ ਵੱਧ ਦੀ ਇਨਵੈਸਟਮੈਂਟ ਆਈ ਹੋਈ ਹੈ।
ਹੂੰ। ਹੂੰ।
ਤਾਂ ਉਹਦੇ ਅਨੁਪਾਤ ਤੁਸੀਂ ਐਵਰੇਜ ਕੱਢ ਲਓ ਤਿੰਨ ਸਾਲਾਂ ਦੀ ਛਿਆਸੀ ਹਜ਼ਾਰ ਕਰੋੜ ਨੂੰ ਗਿਣ ਲਓ, ਇਹ ਤੇ ਤੀਹ ਤੋਂ ਵੀ ਥੱਲੇ ਬਣਦੀ ਹੈ ਐਵਰੇਜ।
ਜੀ, ਕਿਤੇ ਵੀ ਨਹੀਂ ਖੜਦਾ। ਹੂੰ, ਬਿਲਕੁਲ ਬਣਦੀ ਹੈ।
ਤਾਂ ਕਹਿਣ ਦਾ ਭਾਵ ਇਹ ਹੈ ਕਿ ਐਵੇਂ ਛੋਟੇ ਛੋਟੇ ਅੰਕੜਿਆਂ ਤੇ ਛਾਤੀ ਚੌੜੀ ਕਰਕੇ ਐਵੇਂ ਉਹ 'ਚ ਦੋ ਕੁ ਦਿਨ ਜਿੰਮ ਲਾ ਲਵੇ ਨਾ ਤੇ ਉਹ ਤੁਰਦਾ ਹੀ ਇਦਾਂ ਵੀ ਜਿੱਦਾਂ ਹੁਣ ਗਲੀ ਦੀਆਂ ਕੰਧਾਂ ਜਿਹੜੀਆਂ ਦੋਹੇ ਪਾਸੇ ਤੋਂ ਢਾਹ ਦੇਏਗਾ, ਉਹ ਹਾਲ ਤੁਹਾਡਾ।
ਹੂੰ। <laughs> ਛੋਟੀਆਂ ਹੋ ਗਈਆਂ, ਨੇੜੇ ਹੋ ਗਈਆਂ। ਹੂੰ।
ਫੁਕਰੀਆਂ ਮਾਰੀ ਜਾਂਦੇ ਹੋ ਅੰਕੜੇ, ਅਸਲੀ ਕਹਾਣੀ ਸਰ ਆਹੀ ਚੀਜ਼ਾਂ ਦੀ ਹੁੰਦੀ ਆ। ਤੇ ਵੇਖੋ ਕਿੱਥੇ ਤੇ ਕਿੱਥੇ ਪਹੁੰਚ ਗਏ।
ਜੀ।
ਹੁਣ ਇਹ ਨਾ ਕਰਿਆ ਕਰੋ ਪੰਜਾਬ ਯੂਪੀ ਬਿਹਾਰ ਬਣ ਗਿਆ ਸਰ, ਹੁਣ ਅਗਲਿਆਂ ਨੇ ਇਹ ਕਹਿਣਾ ਕਿ ਸਾਡੇ ਵਰਗੇ ਬਣ ਕੇ ਦਿਖਾਓ।
ਬਣ ਕੇ ਦਿਖਾਓ, ਬਿਲਕੁਲ।
ਤੋ ਯੋਗੀ ਅਦਿੱਤਿਆਨਾਥ ਸਰ, ਮੈਂ ਇੱਕ ਪਰਸੈਂਟ ਵੀ ਨਾ ਉਹਨਾਂ ਦੀ ਰਾਜਨੀਤੀ ਨਾਲ ਸਹਿਮਤ ਹਾਂ, ਨਾ ਉਹ ਵਿਚਾਰਧਾਰਾ ਨਾਲ ਸਹਿਮਤ।
ਹੂੰ।
ਹੋ ਸਕਦਾ ਹੈ ਮੈਂ ਕਦੇ ਕਿਸੇ ਨੂੰ ਨਫ਼ਰਤ ਨਹੀਂ ਕਰਦਾ, ਪਰ ਇਹਨਾਂ ਗੱਲਾਂ ਤੇ ਬਈ ਉਹ ਬੰਦੇ ਸਾਡੇ ਬੰਦਿਆਂ ਤੋਂ ਛੱਤੀ ਕਦਮ ਗਾਂਹ ਨੇ ਕਿ ਉਹ ਆਪਣੀ ਮਿੱਟੀ ਨੂੰ, ਆਪਣੇ ਲੋਕਾਂ ਨੂੰ ਜਾਂ ਆਪਣੇ ਖਿੱਤੇ ਨੂੰ ਪਿਆਰ ਕਰਦੇ ਆ ਕਰਦੇ ਆ।
ਜੀ। ਹੂੰ। ਬਣਦੇ, ਮਾਣ ਬਣਦਾ। ਹੂੰ। ਜੀ। ਪਿਆਰ ਕਰਦੇ, ਬਣਾਉਣ ਲੱਗੇ ਲਗਾਤਾਰ ਮਿਹਨਤ ਕਰਦੇ ਕੁਛ ਨਾ ਕੁਛ।
ਠੀਕ ਹੈ, ਉਹ ਇੱਕ ਖਾਸ ਹੋ ਸਕਦਾ ਭਾਈਚਾਰੇ ਨਾਲ ਨਫ਼ਰਤ ਕਰਦੇ ਆ, ਨਫ਼ਰਤ ਦੀ ਰਾਜਨੀਤੀ ਹੋ ਸਕਦਾ ਉਹਨਾਂ ਦੀ ਹੋਵੇ, ਹੋ ਸਕਦਾ ਕਿ ਇਹ ਸੱਚਾਈ ਹੋ ਆ, ਪਰ ਬਈ ਵਫਾਦਾਰੀ ਦੇ ਮਾਮਲੇ 'ਚ ਮੈਂ ਨਹੀਂ ਕਹਿੰਦਾ ਕਿ ਉੱਥੇ ਕਰਪਸ਼ਨ ਨਹੀਂ ਹੋਏਗੀ, ਉੱਥੇ ਬੇਈਮਾਨੀ ਨਹੀਂ ਹੋਏਗੀ, ਪਰ ਇੱਕ ਹੁੰਦੀ ਹੈ ਕਿ ਤੁਸੀਂ ਆਪਣੇ ਮਿੱਟੀ ਵਾਸਤੇ, ਆਪਣੇ ਖਿੱਤੇ ਵਾਸਤੇ ਕੀ ਵਿਜ਼ਨ ਰੱਖਦੇ ਹੋ, ਕੀ ਤੁਹਾਡੇ ਐਕਸ਼ਨਸ ਨੇ, ਕੀ ਤੁਹਾਡਾ ਡੈਡੀਕੇਸ਼ਨ ਹੈ, ਉਹ ਬਹੁਤ ਕੁਝ ਤੈਅ ਕਰਦਾ।
ਹੂੰ। ਜੀ ਜੀ ਜੀ। ਹੂੰ। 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 ਬਿਲਕੁਲ।
ਅਸੀਂ ਸਿਰਫ ਫੁਕਰੀਆਂ, ਜਿਹੜੇ ਸਾਡੇ ਇੱਥੇ ਦੇ ਨੇਤਾ ਆ ਉਹ ਕੀ ਆ ਕਿ ਪਹਿਲਾਂ ਇਦਾਂ ਦੇ ਰੋਇਲ ਸਟੈਗ ਪੀ ਲਈ ਜਾਂ ਫਲਾਣੀ ਪੀ ਲਈ ਫਲਾਣੀ, ਉਹ ਜਦੋਂ ਪਾਵਰ ਪੂਵਰ ਚ ਆ ਜਾਂਦੇ ਆ ਉਦੋਂ ਮਹਿੰਗੇ ਬ੍ਰਾਂਡ ਪੀ ਲੈਂਦੇ, ਉਹ ਇੰਨੇ ਚ ਹੀ ਕਹਿੰਦੇ ਕਿ ਬਸ ਤਰੱਕੀ ਹੋ ਗਈ ਆ, ਲੋਕ ਪਹਾੜ 'ਚ ਜਾਣ।
ਹੂੰ। ਬਿਲਕੁਲ। ਜੀ ਜੀ, ਬਿਲਕੁਲ ਬਿਲਕੁਲ, ਗੱਲ ਬਿਲਕੁਲ ਤੁਹਾਡੀ ਦਰੁਸਤ ਹੈ ਜੀ। ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ ਕਿ ਯੋਗੀ ਨੇ ਤੇ ਕੁੰਭ ਤੋਂ ਵੀ ਕਹਿੰਦੇ ਕਮਾਈ ਬਹੁਤ ਕੀਤੀ ਹੈ। ਹਾਂ, ਇੱਕ ਮਿੱਤਰ ਜੀ ਕਹਿ ਰਹੇ ਨੇ ਖੁਸ਼ ਢਿੱਲੋਂ।
ਧਾਰਮਿਕ ਟੂਰਿਜ਼ਮ ਸਰ ਉਹਨਾਂ ਦਾ ਹੈ ਹੀ ਬਹੁਤ ਹੈ, ਧਾਰਮਿਕ ਟੂਰਿਜ਼ਮ ਉਹਨਾਂ ਦਾ ਹੈ, ਬਨਾਰਸ ਹੈ ਉਹਨਾਂ ਦੇ ਕੋਲ, ਉਹਨਾਂ ਦੇ ਕੋਲ ਅਯੁੱਧਿਆ ਹੈ ਸਰ।
ਜੀ। ਬਿਲਕੁਲ। ਹੂੰ।
ਸਰ ਧਾਰਮਿਕ ਟੂਰਿਜ਼ਮ ਬਹੁਤ ਹੈ ਉਹਨਾਂ ਕੋਲ।
ਬਹੁਤ ਹੈ, ਬਹੁਤ ਹੈ, ਬਿਲਕੁਲ।
ਤਾਂ ਅਸੀਂ ਅਸੀਂ ਕੀ ਕੀ ਕੀਤਾ? ਸਾਡੇ ਕੋਲ ਤੇ ਦਰਬਾਰ ਸਾਹਿਬ ਸੀ, ਸਾਡੇ ਕੋਲ ਤੇ ਰਾਮ ਜੀ ਦੇ ਇੱਥੇ ਨਾਨਕੇ ਕੜਾਮ, ਤੁਹਾਨੂੰ ਸ਼ਾਇਦ ਪਤਾ ਨਾ ਹੋਵੇ, ਕੌਸ਼ਲਿਆ ਜੀ ਦੇ ਪੇਕੇ ਇੱਥੇ ਸਨ।
ਹੂੰ। ਜੀ। ਨਹੀਂ, ਇਹਦੇ ਬਾਰੇ ਨਹੀਂ ਪਤਾ ਜੀ।
ਅਸੀਂ ਕੀ ਕਰ ਲਿਆ ਜੀ?
ਕੁਛ ਨਹੀਂ ਕੀਤਾ ਕਿਸੇ ਤਰ੍ਹਾਂ ਵੀ।
ਪਠਾਨ ਮਾਜਰਾ ਸਾਹਿਬ, ਹਰਮੀਤ ਪਠਾਨ ਮਾਜਰਾ ਸਾਹਿਬ ਲੱਗੇ ਹੋਏ ਨੇ, ਪਤਾ ਨਹੀਂ ਕੀ ਹੋਏਗਾ ਕੀ ਨਹੀਂ ਹੋਏਗਾ।
ਹੂੰ।
ਸਰ ਅਸੀਂ ਬਹੁਤ ਕੁਝ ਕਰ ਸਕਦੇ ਸੀਗੇ।
ਜੀ।
ਸਰਵਣ ਸਰਵਣ ਦੀ ਧਰਤੀ ਕਿਹੜੀ ਸੀਗੀ?
ਹੂੰ।
ਠੀਕ ਹੈ ਨਾ ਜੀ, ਬਹੁਤ ਕੁਝ ਸੀ ਸਾਡੇ ਕੋਲ।
ਪਰ ਅਸੀਂ ਸੰਭਾਲਿਆ ਨਹੀਂ, ਗਵਾਇਆ ਹੀ ਗਵਾਇਆ।
ਅਰੇ ਅਸੀਂ ਅਸੀਂ ਸੰਭਾਲਣ ਵਾਲਿਆਂ ਚੋਂ ਨਹੀਂ, ਅਸੀਂ ਗਾਲਣ ਵਾਲਿਆਂ ਚੋਂ ਆ।
ਜੀ, ਗੱਲ ਵਾਲਿਆਂ 'ਚ ਸੱਚਮੁੱਚ। ਅ, ਮਿੱਤਰ ਇੱਕ ਕਹਿ ਰਹੇ ਨੇ ਖੁਸ਼ ਢਿੱਲੋਂ ਜੀ, ਕਹਿੰਦੇ ਨਿੱਤ ਤੇ ਇੱਥੇ ਗੋਲੀकांड ਵਾਪਰ ਰਹੇ ਆ, ਕਹਿੰਦੇ ਤੇ ਕਾਹਦਾ ਬਿਹਤਰ ਹੈ ਆਪਣਾ ਕੌਣ ਇਨਵੈਸਟਰ ਸੱਚਮੁੱਚ ਬਈ ਲੋ- ਅ, ਮਿੱਤਰ ਕਹਿ ਰਹੇ ਨੇ ਕਿ ਭਾਈ ਟਰੱਕਾਂ ਵਾਲੇ ਨੂੰ ਪੁੱਛੋ, ਯੂਪੀ 'ਚ ਅੱਜ ਕੱਲ੍ਹ ਕੰਮ ਕਰਨਾ ਕਿੰਨਾ ਸੌਖਾ ਕਰ ਦਿੱਤਾ, ਇੱਥੇ ਤੇ ਡਬਲ ਇੰਜਨ ਸਰਕਾਰ।
ਆ ਕਿਹੜਾ ਇਨਵੈਸਟਰ ਆਏਗਾ ਇੱਥੇ? ਲਓ ਜੀ, ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿੰਦਾ,
ਜੀ।
ਡੇਰੇ ਵਾਲਿਆਂ ਦਾ ਜਿਹੜਾ ਹੈੱਡ ਆਫਿਸ ਆ ਉਹ ਵੀ ਹੁਣ ਯੂਪੀ ਸ਼ਿਫਟ ਹੋ ਰਿਹਾ ਹੌਲੀ ਹੌਲੀ, ਤੇ ਯੋਗੀ ਨੇ ਆਖਿਆ ਮੇਰੀ ਸਿਕਿਉਰਿਟੀ ਦੀ ਗਰੰਟੀ ਹੈ, ਇੱਧਰ ਆਓ।
ਹੂੰ।
ਯਾਨੀ ਪ੍ਰੇਮੀਆਂ ਲਈ ਵੀ ਉਹਨਾਂ ਨੇ ਇਹ ਸਾਰੇ ਦਿਮਾਗ ਹੁੰਦੇ ਆ, ਉਹਨਾਂ ਦੇ ਸਿਰ ਤੇ ਬੇਸ਼ੱਕ ਵਾਲ ਨਾ ਹੋਵੇ ਪਰ ਸਿਰ ਦੇ ਵਿੱਚ ਹੈ ਪ੍ਰੇਮੀਆਂ ਪ੍ਰੇਮੀਆਂ ਪ੍ਰੇਮੀ।
ਇੱਕ ਹੋ- ਹੋਰ ਨਵੀਂ ਜਗ੍ਹਾ ਕਹਿ ਲਓ ਇੱਕ ਤਰ੍ਹਾਂ ਤੇ। ਜੀ। ਵਿੱਚ ਦਿਮਾਗ ਬਹੁਤ ਹੈ ਜੀ।
ਸਰ ਤੁਹਾਨੂੰ ਪਤਾ ਉਹਤੇ ਹੱਥ ਲਾ ਕੇ ਇਹਨਾਂ ਦਾ ਜਿਹੜਾ ਬਾਬਾ ਹੈ ਰਾਮ ਰਹੀਮ, ਉਹ ਹੱਥ ਲਾ ਕੇ ਸੰਤਰਾ ਦੇਣਾ ਹੋਵੇ ਤਾਂ ਉਹਦੀ ਬੋਲੀ ਲੱਗਦੀ ਹੈ ਸਾਹਿਬ।
ਹੂੰ।
ਇੱਥੇ ਮਲੋਟ ਕੋਈ ਸੇਬ ਲੈ ਕੇ ਆਇਆ ਸੀ, ਉਦੋਂ ਮੈਨੂੰ ਕੋਈ ਦੱਸ ਰਿਹਾ ਸੀਗਾ, ਬੜੇ ਸਾਲ ਪਹਿਲਾਂ ਦੀ ਗੱਲ ਹੈ।
ਬੋਲੀ ਲੱਗਦੀ। ਉਹ ਮੂਲੀਆਂ, ਸੇਬ, ਜਿਹੜਾ ਕੁਛ ਸਾਰੀਆਂ ਚੀਜ਼ਾਂ ਦੀ ਬੋਲੀ ਲੱਗਦੀ ਰਹੀ।
ਉਹ ਹਾਂਜੀ ਹਾਂਜੀ ਆ ਵੇਖ ਲਓ ਤੁਹਾਡੇ ਸਾਹਮਣੇ, ਇਹ ਵੀ ਤੁਹਾਨੂੰ ਵਿੱਚ ਚੱਲਦੇ ਪ੍ਰੋਗਰਾਮ 'ਚ ਬ੍ਰੇਕਿੰਗ ਦੇਤੀ ਜੇ।
ਜੀ, ਲਓ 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 ਬਈ, ਫਿਰ ਇਹੀ ਹੈ ਨਾ ਵੀ ਹੁਣ ਮਾਨ ਸਾਹਿਬ ਨੂੰ ਵੇਖਣਾ ਚਾਹੀਦਾ ਕਿ ਭਾਈ ਅਸੀਂ ਤੇ ਬਹੁਤ ਪਿੱਛੇ ਫਿਰਦੇ ਹਾਂ, ਬਹੁਤ ਲੋਕ ਕਰਦੇ ਜੀ।
ਅਸੀਂ ਤੇ ਵਿਖਾ ਦਿੰਨੇ ਹੁਣ ਮਾਨ ਸਾਹਿਬ ਵੇਖਣ ਤੇ ਤਦ ਹੀ ਆ ਨਾ, ਅਸੀਂ ਕੀ ਕਰੀਏ ਹੁਣ ਦੱਸੋ? ਅਸੀਂ ਹੁਣ ਰਾਮਦੇਵ ਵਾਲਾ ਆਸਣ ਤੇ ਕਰਨੋਂ ਰਹੇ ਵੀ ਲੱਤਾਂ ਤਾਂਹ ਕਰਕੇ ਸਿਰ ਠਾਂ ਕਰਕੇ ਵੀ ਇੱਥੇ ਸਕਰੀਨ ਤੇ ਬਹਿ ਜਾਈਏ ਵੀ ਸਾਨੂੰ ਵੇਖੋ। ਅਸੀਂ ਤੇ ਅੰਕੜੇ ਦੱਸ ਸਕਦੇ ਹਾਂ, ਅਸੀਂ ਤੁਹਾਨੂੰ ਰਿਪੋਰਟਾਂ ਦੱਸ ਸਕਦੇ ਨੇ ਸਭ।
ਜੀ। ਬਿਲਕੁਲ।
ਪਾਲਿਸੀ ਮੇਕਿੰਗ ਤੁਹਾਡੇ ਕੋਲ, ਅਥਾਰਟੀ ਤੁਹਾਡੇ ਕੋਲ, ਸਭ ਕੁਝ ਤੁਹਾਡੇ ਕੋਲ ਹੈ ਸਭ ਹੈ।
ਹੂੰ।
ਟੂਰਿਜ਼ਮ ਤੁਸੀਂ ਨਹੀਂ ਕੁਝ ਕੀਤਾ, ਇਕਨੋਮੀ 'ਚ ਤੁਸੀਂ ਕੁਝ ਨਹੀਂ ਕੀਤਾ, ਉੱਥੇ ਬਸ ਲਫਬਾਜੀ ਲਫਾਫੇਬਾਜੀ ਚੱਲੀ ਜਾਂਦੀ ਹੈ ਜੀ।
ਹੂੰ। ਜੀ ਬਿਲਕੁਲ ਮਿੰਟੂ ਜੀ, ਪਰ ਦੇਖੋ ਜਿਵੇਂ ਕਹਿੰਦੇ ਨੇ ਕਿਸੇ ਨੇ ਕੁਛ ਨਹੀਂ ਕੀਤਾ ਤੇ ਕੁਛ ਹੈ ਵੀ ਜਿਹੜੇ ਕਹਿੰਦੇ ਕਿ ਅਸੀਂ ਕਰਾਂਗੇ, ਪਰ ਹੁਣ ਕਰਦੇ ਕਿਵੇਂ ਹੈ ਕਿਵੇਂ ਨਹੀਂ। ਉਧਰ ਦੋਵੇਂ ਰਾਣਿਆਂ ਦੀ ਆਪਾਂ ਗੱਲ ਕਰੀਏ, ਰਾਣਾ ਗੁਰਜੀਤ ਜੀ।